ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਭੈਣੋ, ਆਪਣੇ ਘਰ ਦੇ ਅੰਦਰ ਇਹ 5 ਬਦਲਾਵ ਕਰ ਲਓ, ਇਹ 5 ਨਿਯਮ ਪੱਕੇ ਕਰ ਲਓ ਤਾਂ ਦੇਖਣਾ ਘਰ ਦੀ ਕਾਇਆ ਹੀ ਪਲਟ ਜਾਵੇਗੀ। ਸਾਡੇ ਘਰ ਪਰਿਵਾਰ ਦੇ ਅੰਦਰ ਬਹੁਤ ਚੰਗੇ ਬਦਲਾਵ ਆਉਂਦੇ ਨੇ। ਤਾਂ ਇਹ ਬਦਲਾਵ ਕਿਹੜੇ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਵ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹ 5 ਬਦਲਾਵ ਘਰ ਦਾ ਕੋਈ ਜੀ ਵੀ ਕਰ ਸਕਦਾ ਹੈ। ਘਰ ਦਾ ਕੋਈ ਇੱਕ ਜੀ ਹੀ ਘਰ ਦੇ ਵਿੱਚ ਇਹ 5 ਨਿਯਮ ਪੱਕੇ ਤੈਅ ਕਰ ਲਵੇ ਵੀ ਇਹ 5 ਕੰਮ ਕਰਨੇ ਹੀ ਕਰਨੇ ਆ, ਤਾਂ ਘਰ ਦੇ ਅੰਦਰ ਬਹੁਤ ਚੰਗਾ ਬਦਲਾਵ ਆਉਂਦਾ ਹੈ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਕੰਮ ਭੈਣਾਂ ਨੂੰ ਕਰਨ ਨੂੰ ਕਿਹਾ ਹੈ, ਭਾਵ ਕਿ ਆਪਾਂ ਔਰਤਾਂ ਨੂੰ ਕਰਨ ਨੂੰ ਕਿਹਾ ਹੈ। ਤਾਂ ਔਰਤਾਂ ਨੂੰ ਕਰਨ ਦੇ ਲਈ ਇਸ ਕਰਕੇ ਕਿਹਾ ਹੈ ਕਿਉਂਕਿ ਘਰ ਦੀ ਔਰਤ ਹੀ ਘਰ ਦੇ ਵਿੱਚ ਸਭ ਤੋਂ ਪਹਿਲਾਂ ਸਵੇਰੇ ਉੱਠਦੀ ਹੈ, ਭਾਵੇਂ ਉਹ ਮਾਂ ਏ, ਪਤਨੀ ਆ। ਬਹੁਤੇ ਘਰਾਂ ਦੇ ਵਿੱਚ ਇਹੋ ਨਿਯਮ ਆ ਕਿ ਘਰ ਦੀਆਂ ਔਰਤਾਂ ਪਹਿਲਾਂ ਉੱਠਦੀਆਂ ਨੇ ਅਤੇ ਘਰ ਦੀ ਔਰਤ ਨੇ ਪਹਿਲਾਂ ਉੱਠਣਾ ਹੁੰਦਾ ਹੈ। ਤੇ ਇਸ ਕਰਕੇ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਗਈ ਆ ਵੀ ਭਾਈ ਉੱਠਣਾ ਤਾਂ ਹੈ ਹੀ, ਤੇ ਫਿਰ ਕਿਉਂ ਨਾ ਅੰਮ੍ਰਿਤ ਵੇਲੇ ਦੇ ਵਿੱਚ ਉੱਠੀਏ। ਅੰਮ੍ਰਿਤ ਵੇਲੇ ਉੱਠਣ ਕਰਕੇ ਸਾਡੇ ਆਪਣੇ ਵੀ ਕਰਮ ਸਵਾਰੇ ਜਾਣਗੇ ਅਤੇ ਉੱਠਣ ਵਾਲੇ ਜੀ ਕਰਕੇ ਬਾਕੀ ਪਰਿਵਾਰ ਦਾ ਵੀ ਭਲਾ ਹੋਵੇਗਾ। ਤਾਂ ਇਸ ਕਰਕੇ ਭੈਣਾਂ ਦੇ ਅੱਗੇ ਖਾਸ ਕਰਕੇ ਬੇਨਤੀ ਆ, ਖਾਸ ਕਰਕੇ ਉਸ ਭੈਣ ਦੇ ਅੱਗੇ ਬੇਨਤੀ ਹੈ ਜਿਸ ਭੈਣ ਦੀ ਇਹ ਜ਼ਿੰਮੇਵਾਰੀ ਹੈ ਕਿ ਸਭ ਤੋਂ ਪਹਿਲਾਂ ਉਹਨੇ ਉੱਠਣਾ ਹੈ। ਜਿਵੇਂ ਘਰ ਦੇ ਵਿੱਚ ਜੇਕਰ 3 ਔਰਤਾਂ ਨੇ, ਇੱਕ ਮਾਂ ਏ, ਨੂੰਹ ਆ, ਧੀ ਆ, ਤਾਂ ਉਹਨਾਂ ਦੇ ਵਿੱਚੋਂ ਜਿਹਦੀ ਵੀ ਡਿਊਟੀ ਆ ਵੀ ਉਹਨੇ ਪਹਿਲਾਂ ਉੱਠਣਾ ਹੈ, ਤਾਂ ਉਹਦੇ ਅੱਗੇ ਬੇਨਤੀ ਆ ਵੀ ਉਹ ਅੰਮ੍ਰਿਤ ਵੇਲੇ ਦੇ ਵਿੱਚ ਉੱਠੇ। ਅੰਮ੍ਰਿਤ ਵੇਲੇ ਦਾ ਸਮਾਂ ਹੈ ਸਵੇਰੇ 3 ਤੋਂ 6 ਵਜੇ ਦਾ ਸਮਾਂ। ਪਰ ਮਹਾਂਪੁਰਖ ਜੀ ਇੱਥੇ ਕਹਿੰਦੇ ਨੇ ਵੀ ਕੋਸ਼ਿਸ਼ ਕਰੀਏ ਵੀ 3 ਤੋਂ 4 ਵਜੇ ਉੱਠ ਜਾਈਏ ਜਾਂ ਫਿਰ 4 ਤੋਂ 5 ਦੇ ਵਿੱਚ ਤਾਂ ਹਰ ਹਾਲ ਦੇ ਵਿੱਚ ਉੱਠਣਾ ਹੀ ਚਾਹੀਦਾ ਹੈ। ਕਿਉਂਕਿ ਜਿਹੜੇ 5 ਵਜੇ ਤੋਂ ਬਾਅਦ ਉੱਠਦੇ ਆ ਨਾ, ਉਹਨਾਂ ਨੂੰ ਮਹਾਂਪੁਰਖ ਜੀ ਕਹਿੰਦੇ ਉਹ ਤਾਂ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਲਈ ਉੱਠਦੇ ਆ, ਉਹ ਆਪਣੇ ਲਈ ਉੱਠਦੇ ਆ। ਪਰ ਜਿਹੜੇ 5 ਵਜੇ ਤੋਂ ਪਹਿਲਾਂ ਉੱਠਦੇ ਨੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਉੱਠਦੇ ਨੇ। ਤਾਂ ਜੇ 5 ਵਜੇ ਤੋਂ ਪਹਿਲਾਂ ਉੱਠਾਂਗੇ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਾਡੀ ਹਾਜ਼ਰੀ ਲੱਗ ਜਾਵੇਗੀ, ਸਾਡੀ ਵੀ ਅੰਮ੍ਰਿਤ ਵੇਲੇ ਦੇ ਵਿੱਚ ਹਾਜ਼ਰੀ ਲੱਗ ਜਾਵੇਗੀ। ਭਾਵੇਂ ਕਿ ਸਮਾਂ ਅੰਮ੍ਰਿਤ ਵੇਲੇ ਦਾ 3 ਤੋਂ 6 ਦਾ ਹੈ, ਪਰ ਆਪਾਂ ਕੋਸ਼ਿਸ਼ ਕਰੀਏ ਕਿ 5 ਵਜੇ ਤੱਕ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਿਆ ਜਾਵੇ। ਕਿਉਂਕਿ ਘਰ ਦਾ ਕੋਈ ਇੱਕ ਜੀ ਹੀ ਸਵੇਰੇ ਜਲਦੀ ਉੱਠਦਾ ਹੋਵੇ, ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰੇ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੇ, ਤਾਂ ਉਹਦੇ ਇੱਕ ਕਰਕੇ ਪੂਰੇ ਪਰਿਵਾਰ ਦਾ ਭਲਾ ਹੋ ਜਾਵੇਗਾ।
ਕਿਉਂਕਿ ਉਹ ਆਪ ਉੱਠਿਆ, ਉੱਠ ਕੇ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪੂਰੇ ਪਰਿਵਾਰ ਦੇ ਲਈ ਅਰਦਾਸ ਬੇਨਤੀ ਤਰਲਾ ਕਰੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਅੰਮ੍ਰਿਤ ਵੇਲੇ ਉੱਠਣਾ ਸਮਝੋ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ ਮੰਨਣਾ। ਉਹ ਕਰਮਾਂ ਵਾਲੇ, ਭਾਗਾਂ ਵਾਲੇ ਇਨਸਾਨ ਹੁੰਦੇ ਨੇ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਨੇ, ਉਹ ਮਾਲਕ ਦੀ ਸਿਫਤ ਸਲਾਹ ਕਰਦੇ ਨੇ, ਆਪਣੇ ਗੁਰੂ ਦਾ ਗਿਆਨ ਹਾਸਲ ਕਰਦੇ ਨੇ। ਕਿਉਂਕਿ ਅੰਮ੍ਰਿਤ ਵੇਲੇ ਦੀ ਦਾਤ ਹਰ ਇੱਕ ਨੂੰ ਨਹੀਂ ਮਿਲ ਜਾਂਦੀ। ਵੱਡੇ ਕਰਮਾਂ ਕਰਕੇ, ਵੱਡੇ ਭਾਗਾਂ ਕਰਕੇ ਕੋਈ ਪੁੰਨ, ਕੋਈ ਚੰਗਾ ਕਰਮ ਅੱਗੇ ਆਉਂਦਾ ਏ ਤਾਂ ਇਹ ਦਾਤ ਝੋਲੀ ਦੇ ਵਿੱਚ ਪੈਂਦੀ ਆ। ਤਾਂ ਜੇਕਰ ਇਹ ਦਾਤ ਸਤਿਗੁਰ ਸੱਚੇ ਪਾਤਸ਼ਾਹ ਨੇ ਦਿੱਤੀ ਆ, ਭਾਵ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਆ, ਤਾਂ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਏ। ਜੇ ਅਜੇ ਤੱਕ ਨਹੀਂ ਉੱਠ ਰਹੇ ਤਾਂ ਫਿਰ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਆਪਣੀਆਂ ਅਰਜ਼ੀਆਂ ਲਾਉਣੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ, ਸਾਡੇ ਤੇ ਵੀ ਕਿਰਪਾ ਕਰੋ। ਅਰਦਾਸਾਂ ਬੇਨਤੀਆਂ ਕਰਕੇ ਫਿਰ ਆਪਣੇ ਵੱਲੋਂ ਕੋਸ਼ਿਸ਼ ਕਰਨੀ ਆ। ਕੋਸ਼ਿਸ਼ ਦੇ ਵਿੱਚ ਕੀ ਕਰਨਾ, ਜਿਵੇਂ ਦਿਨ ਭਰ ਦੇ ਵਿੱਚ ਜਦੋਂ ਵੀ ਸਮਾਂ ਮਿਲਿਆ japji sahib ਜੀ ਦੇ ਪਾਠ ਕਰ ਲਓ, ਇੱਕ ਕਰ ਲਓ, ਦੋ ਕਰ ਲਓ, ਪੰਜ ਕਰ ਲਓ। japji sahib ਜੀ ਦਾ ਪਾਠ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਰਾਤ ਨੂੰ ਸੌਣ ਵੇਲੇ ਵੀ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ। ਫਿਰ ਦੂਸਰੀ ਗੱਲ ਕਿ ਜਦੋਂ ਰਾਤ ਨੂੰ ਸੌਣਾ ਹੈ, ਅਲਾਰਮ ਜ਼ਰੂਰ ਲਗਾ ਕੇ ਸੌਣਾ ਚਾਹੀਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਦਿਨ ਭਰ ਦੇ ਵਿੱਚ ਜੋ ਵੀ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ, ਉਹਨਾਂ ਦੀ ਮਾਫੀ ਮੰਗ ਕੇ ਸੌਣਾ ਚਾਹੀਦਾ ਹੈ। ਜੋ ਮਾਲਕ ਨੇ ਸਾਨੂੰ ਦਾਤਾਂ ਦਿੱਤੀਆਂ ਉਹਦਾ ਸ਼ੁਕਰਾਨਾ ਕਰਨਾ ਹੈ ਅਤੇ ਅੰਮ੍ਰਿਤ ਵੇਲਾ ਮੰਗਣਾ ਹੈ। ਇਹ ਕੰਮ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਕਰਕੇ ਸੌਣੇ ਆ, ਤਾਂ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਅੰਮ੍ਰਿਤ ਵੇਲਾ ਬਖਸ਼ ਦਿੰਦੇ ਨੇ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਤਰਲੇ ਕਰਾਂਗੇ, ਅਰਦਾਸਾਂ ਕਰਾਂਗੇ ਤਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਕਿਰਪਾ ਕਰਨਗੇ ਨਾ। ਤਾਂ ਫਿਰ ਇਹ ਕੰਮ ਜ਼ਰੂਰ ਕਰਨਾ ਹੈ। ਸਵੇਰੇ ਉੱਠ ਕੇ ਬਿਸਤਰ ਦੇ ਉੱਤੇ ਬੈਠਿਆਂ ਬੈਠਿਆਂ ਪਹਿਲਾਂ ਬਿਨਾਂ ਨਹਾਤਿਆਂ, ਬਿਨਾਂ ਮੂੰਹ ਧੋਤਿਆਂ ਬਿਸਤਰ ਤੇ ਬੈਠਿਆਂ ਹੀ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ ਕਿ ਇਹ ਸੋਹਣੀ ਰਾਤ ਬਤੀਤ ਕਰਵਾਈ, ਫਿਰ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਮੈਨੂੰ ਸੋਹਣਾ ਘਰ ਦਿੱਤਾ ਹੈ, ਸੋਹਣਾ ਪਰਿਵਾਰ ਦਿੱਤਾ ਹੈ, ਇਹ ਕਾਰੋਬਾਰ ਦਿੱਤਾ ਹੈ, ਇਹਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਦਾ ਇਕੱਲੀ ਇਕੱਲੀ ਚੀਜ਼ ਦੇ ਲਈ ਸ਼ੁਕਰਾਨਾ ਕਰਨਾ। ਇਸੇ ਤਰ੍ਹਾਂ ਹੀ ਸਿਮਰਨ ਕਰ ਲੈਣਾ, ਕੁਝ ਦੇਰ ਨਾਮ ਜਪਣਾ ਹੈ। ਫਿਰ ਉਸ ਤੋਂ ਬਾਅਦ ਬਿਸਤਰ ਤੋਂ ਪੈਰ ਥੱਲੇ ਲਾਉਣਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ। ਭਾਵੇਂ ਇੱਕ japji sahib ਜੀ ਦਾ ਪਾਠ ਕਰ ਲਈਏ, ਪਰ ਜ਼ਰੂਰ ਕਰਨਾ। ਫਿਰ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ। ਫਿਰ ਘਰ ਦੇ ਕੰਮਕਾਰ ਵੀ ਕਰਦਿਆਂ ਹੋਇਆਂ ਜਦੋਂ ਸਵੇਰ ਦਾ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ, ਉਦੋਂ ਗੁਰਬਾਣੀ ਦਾ ਪਾਠ ਕਰਦਿਆਂ ਕਰਦਿਆਂ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਦਿਆਂ ਸਾਰ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਹ ਸ਼ੁਕਰਾਨੇ ਦੇ ਵਜੋਂ ਸ਼ਬਦ ਜ਼ਰੂਰ ਬੋਲਣਾ ਹੈ।
ਮੂਲ ਮੰਤਰ ਜੀ ਦਾ ਜਾਪ ਕਰਦੇ ਕਰਦੇ, ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ। ਇੱਕ ਨਿਯਮ ਇਹ ਪੱਕਾ ਹੋ ਜਾਵੇ। ਦੂਸਰਾ ਕਿ ਜਦੋਂ ਵੀ ਰਸੋਈ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਗੁਰਬਾਣੀ ਦਾ ਪਾਠ ਕਰੀਏ ਜਾਂ ਫਿਰ ਸੁਣਦੇ ਸੁਣਦੇ ਬਣਾਈਏ, ਤਾਂ ਬਹੁਤ ਵੱਡਾ ਬਦਲਾਅ ਆਵੇਗਾ। ਫਿਰ ਰੋਟੀ ਖਾਣ ਵੇਲੇ ਪੰਜ ਵਾਰ ਵਾਹਿਗੁਰੂ ਜੀ ਕਹਿ ਲਓ, 5 ਵਾਰ ਮੂਲ ਮੰਤਰ ਜੀ ਦਾ ਜਾਪ ਕਰ ਲਓ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇੰਨੀ ਕੁ ਪੰਕਤੀ ਤਾਂ ਕਹਿ ਸਕਦੇ ਹਾਂ, ਕਿੰਨਾ ਸੌਖਾ ਇਹ ਸ਼ਬਦ। ਮਾਲਕ ਦਾ ਸ਼ੁਕਰਾਨਾ ਕਰਕੇ ਫਿਰ ਰੋਟੀ ਖਾਣੀ ਆ। ਤੇ ਭੋਜਨ ਵਾਲੀ ਥਾਲੀ ਦੇ ਵਿੱਚ ਕਦੇ ਵੀ ਜੂਠ ਨਹੀਂ ਛੱਡਣੀ ਚਾਹੀਦੀ। ਕਹਿੰਦੇ ਜੂਠ ਤੇ ਝੂਠ ਬੰਦੇ ਨੂੰ ਲੈ ਬਹਿੰਦਾ ਏ, ਤਾਂ ਝੂਠ ਵੀ ਨਹੀਂ ਛੱਡਣੀ ਅਤੇ ਝੂਠ ਵੀ ਨਹੀਂ ਬੋਲਣਾ। ਪਾਣੀ ਪੀਣ ਵਾਰੀ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਇਹ ਗੱਲ ਤਾਂ ਸਿੱਧ ਹੋ ਚੁੱਕੀ ਹੈ ਵੀ ਜਦੋਂ ਆਪਾਂ ਪਾਣੀ ਪੀਂਦੇ ਹਾਂ ਨਾ, ਜੇ ਪਾਣੀ ਨੂੰ ਦੇਖ ਕੇ ਆਪਾਂ ਚੰਗੇ ਚੰਗੇ ਵਿਚਾਰ ਮਨ ਵਿੱਚ ਲੈ ਕੇ ਆਈਏ, ਚੰਗਾ ਸੋਚ ਕੇ ਪਾਣੀ ਪੀਏ, ਤਾਂ ਉਹ ਪਾਣੀ ਦੀ ਊਰਜਾ, ਐਨਰਜੀ, ਤਾਕਤ ਵੱਧ ਜਾਂਦੀ ਆ। ਉਹ ਚੰਗੇ ਵਿਚਾਰ ਪਾਣੀ ਦੇ ਰਾਹੀਂ ਸਾਡੇ ਅੰਦਰ ਜਾਂਦੇ ਨੇ। ਤਾਂ ਫਿਰ ਜਦੋਂ ਪਾਣੀ ਪੀਣਾ ਹੈ, ਜੇ ਪਾਣੀ ਵੱਲ ਦੇਖ ਕੇ ਆਪਾਂ ਮੂਲ ਮੰਤਰ ਜੀ ਦਾ ਜਾਪ ਕਰ ਲਈਏ, 5 ਕੁ ਵਾਰ ਵਾਹਿਗੁਰੂ ਵਾਹਿਗੁਰੂ ਜੀ ਕਹਿ ਲਈਏ, ਤਾਂ ਸਾਡੇ ਅੰਦਰ ਵਾਹਿਗੁਰੂ ਵਾਹਿਗੁਰੂ ਚੱਲਣਾ ਸ਼ੁਰੂ ਹੋ ਜਾਵੇਗਾ। ਇਹ ਗੱਲਾਂ ਵੱਲ ਆਪਾਂ ਧਿਆਨ ਨਹੀਂ ਦਿੰਦੇ। ਇਹ ਛੋਟੇ ਛੋਟੇ ਬਦਲਾਵ ਕਰਕੇ ਤਾਂ ਦੇਖੀਏ। ਬਾਕੀ ਸਵੇਰੇ ਸ਼ਾਮ ਘਰ ਦੇ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਅਤੇ ਕਥਾ ਵਿਚਾਰ ਜ਼ਰੂਰ ਚੱਲਣੀ ਚਾਹੀਦੀ ਆ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਕੰਨ ਦੇ ਵਿੱਚ ਆਪਣੇ ਗੁਰੂ ਦਾ ਗਿਆਨ ਪਵੇ, ਗੁਰੂ ਦੀ ਗੱਲ ਪਵੇ ਤਾਂ ਸਾਡਾ ਭਲਾ ਹੋਵੇਗਾ। ਗੁਰਬਾਣੀ ਦਾ ਕੀਰਤਨ ਸਵੇਰੇ ਵੀ ਲਾਉਣਾ ਚਾਹੀਦਾ ਹੈ, ਸ਼ਾਮ ਨੂੰ ਵੀ, ਕਿਉਂਕਿ ਜਿੱਥੇ ਗੁਰਬਾਣੀ ਦਾ ਕੀਰਤਨ ਉੱਥੇ ਗੁਰੂ ਨਾਨਕ ਪਾਤਸ਼ਾਹ ਆਪ। ਤਾਂ ਦੋਵੇਂ ਵਕਤ ਗੁਰਬਾਣੀ ਦਾ ਪਾਠ ਕੀਰਤਨ ਲਗਾਈਏ, ਸਾਡੇ ਘਰ ਦੀ ਜੋ ਵੀ ਨੈਗੇਟਿਵਿਟੀ ਹੈ ਨਾ, ਉਹ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਬਸ ਕੱਲ੍ਹ ਤੋਂ ਹੀ ਇਹ ਨਿਯਮ ਪੱਕੇ ਕਰ ਲਈਏ ਕਿ ਇੱਕ ਤਾਂ ਸਵੇਰੇ ਜਲਦੀ ਉੱਠਣਾ ਹੈ, 5 ਵਜੇ ਤੋਂ ਪਹਿਲਾਂ ਪਹਿਲਾਂ ਉੱਠ ਜਾਣਾ। ਫਿਰ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਉੱਠਦਿਆਂ ਸਾਰ ਬਿਨਾਂ ਨਹਾਤਿਆਂ, ਬਿਨਾਂ ਮੂੰਹ ਧੋਤਿਆਂ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਭਾਵੇਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਲਈਏ, ਪਰ ਕੰਮਕਾਰ ਕਰਨ ਤੋਂ ਪਹਿਲਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਉਣੀ ਆ। ਆਪਣੇ ਗੁਰੂ ਨੂੰ ਯਾਦ ਕਰਨਾ ਹੈ, ਗੁਰੂ ਦੀ ਆਗਿਆ ਲੈ ਕੇ ਫਿਰ ਕੰਮਾਂ ਨੂੰ ਹੱਥ ਪਾਉਣਾ ਹੈ। ਕੰਮਕਾਰ ਕਰਦਿਆਂ ਹੋਇਆਂ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੀਏ, ਮੂਲ ਮੰਤਰ ਜੀ ਦੇ ਜਾਪ ਕਰੀਏ। ਸਵੇਰ ਦਾ ਚਾਹ ਪਾਣੀ ਨਾਸ਼ਤਾ ਤਿਆਰ ਕਰਨ ਲੱਗਿਆ ਵੀ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਅਤੇ ਭੋਜਨ ਪ੍ਰਸ਼ਾਦਾ ਛਕਣ ਵੇਲੇ ਵੀ ਮਾਲਕ ਦਾ ਸ਼ੁਕਰਾਨਾ ਕਰਕੇ ਛਕਣਾ, ਪਾਣੀ ਪੀਣ ਵੇਲੇ ਵੀ ਮਾਲਕ ਦਾ ਸ਼ੁਕਰਾਨਾ, ਅਤੇ ਦੋਵੇਂ ਵਕਤ ਸਵੇਰ ਵੇਲੇ ਸ਼ਾਮ ਵੇਲੇ ਘਰ ਵਿੱਚ ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਕੀਰਤਨ ਜਾਂ ਕਥਾ ਵਿਚਾਰ ਜ਼ਰੂਰ ਲਗਾਉਣੀ ਆ। ਇੰਨੇ ਕੁ ਬਦਲਾਵ ਕਰ ਲਏ ਨਾ, ਸੱਚ ਕਰਕੇ ਜਾਣਿਓ, ਘਰ ਅੰਦਰ ਇੰਨੇ ਚੰਗੇ ਬਦਲਾਵ ਆਉਂਦੇ ਆ, ਘਰ ਦੀ ਸਾਰੀ ਨੈਗੇਟਿਵਿਟੀ, ਆਲਸ, ਦਲਿੱਦਰ ਦੂਰ ਹੁੰਦਾ ਹੈ, ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡਾ ਮਨ ਸ਼ਾਂਤ ਰਹਿੰਦਾ ਹੈ, ਸਾਡਾ ਮਨ ਖਿੜਿਆ ਰਹਿੰਦਾ ਹੈ।
ਕਿਉਂਕਿ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ। ਤੇ ਜੋ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਉਹ ਮਨ ਦੀ ਸਾਰੀ ਮੁਹਤਾਜੀ, ਮਨ ਦੀ ਸਾਰੀ ਗਰੀਬੀ ਕੱਟੀ ਜਾਂਦੀ ਹੈ। ਤਾਂ ਫਿਰ ਇਹ 5 ਨਿਯਮ ਆਪਾਂ ਆਪਣੇ ਘਰ ਦੇ ਵਿੱਚ ਜ਼ਰੂਰ ਪੱਕੇ ਕਰਨੇ ਆ। 5 ਆਦਤਾਂ ਆਪਣੇ ਆਪ ਦੇ ਵਿੱਚ ਲੈ ਕੇ ਆਉਣੀਆਂ ਨੇ। ਖਾਸ ਕਰਕੇ ਭੈਣਾਂ ਨੂੰ ਬੇਨਤੀ ਇਸ ਕਰਕੇ ਕੀਤੀ ਆ ਵੀ ਭੈਣਾਂ ਨੇ ਤਾਂ ਸਭ ਤੋਂ ਪਹਿਲਾਂ ਉੱਠਣਾ ਹੀ ਆ। ਜੇ 6 ਵਜੇ ਉੱਠਦੇ ਹੋ ਤਾਂ 5 ਵਜੇ ਉੱਠਣਾ ਸ਼ੁਰੂ ਕਰ ਦਈਏ। ਘਰ ਦੇ ਇੱਕ ਜੀਅ ਕਰਕੇ ਜੇ ਸਾਡੇ ਘਰ ਦੇ ਅੰਦਰ ਬਦਲਾਵ ਆ ਰਿਹਾ ਹੈ ਨਾ, ਤਾਂ ਇਹਦੇ ਨਾਲੋਂ ਵੱਡੀ ਗੱਲ ਹੋਰ ਕਿਹੜੀ ਹੋ ਸਕਦੀ ਆ। ਫਿਰ ਭੈਣਾਂ ਸਵੇਰੇ ਜਲਦੀ ਉੱਠੋ, ਕਿਉਂਕਿ